babushahi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੇ ਬਾਹਰ ਖੜ੍ਹੇ ਹਾਂ ਅਸੀਂ ਇਸ ਵੇਲੇ। ਥੋੜ੍ਹੀ ਦੇਰ ਤੱਕ ਜਿਹੜੀ ਇੱਕ ਮਾਕਾ ਟਰੋਫੀ, ਜਿਹੜੀ ਮੌਲਾਨਾ ਅਬੁਲ ਕਲਾਮ ਆਜ਼ਾਦ ਟਰੋਫੀ, ਜਿਹੜੀ ਕਿ ਓਵਰਆਲ ਖੇਡਾਂ ਨੂੰ ਦੇਖ ਕੇ, ਜਿਹੜਾ ਦੇ ਪਰਫਾਰਮੈਂਸ ਨੂੰ ਦੇਖ ਕੇ ਜਿਹੜੀ ਉਹ ਦਿੱਤੀ ਜਾਂਦੀ ਹੈ। ਤੇ ਇਸ ਵਾਰ ਇਹ ਵੱਡੀ ਗੱਲ ਇਹ ਹੈ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ ਇਹ ਟਰੋਫੀ ਪੰਜਵੀਂ ਵਾਰ, 25th time ਜਿਹੜੀ ਹੈ ਉਹ ਜਿੱਤੀ ਹੈ। ਕੋਈ ਬਹੁਤ ਵੱਡੀ ਇੱਕ ਉਪਲਬਧੀ ਗਿਣੀ ਜਾ ਰਹੀ ਹੈ। ਵੀਸੀ ਜਸਪਾਲ ਸਿੰਘ ਸੰਧੂ ਜਿਹੜੇ ਨੇ ਥੋੜ੍ਹੀ ਕੁਛ ਹੀ ਦੇਰ ਦੇ ਵਿੱਚ ਮਾਕਾ ਟਰੋਫੀ ਦੇ ਨਾਲ ਪਹੁੰਚ ਰਹੇ ਨੇ। ਬੀਤੇ ਕੱਲ ਭਾਰਤ ਦੇ ਰਾਸ਼ਟਰਪਤੀ ਸ਼੍ਰੀਮਤੀ ਦ੍ਰੌਪਦੀ ਮੁਰਮੂ ਦੇ ਹੱਥੋਂ ਉਹਨਾਂ ਨੇ ਜਿਹੜੀ ਹੈ ਟਰੋਫੀ ਹਾਸਲ ਕੀਤੀ ਹੈ। 2010 ਤੇ 11 ਦੇ ਵਿੱਚ ਵੀ ਜਿਹੜੀ ਹੈ ਕੰਜ਼ੈਕਟਿਵ ਜਿਹੜਾ ਤਰੀਕੇ ਦੇ ਨਾਲ ਇਹ ਟਰੋਫੀ ਜਿਹੜੀ ਹੈ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਹਿੱਸੇ 'ਚ ਆਈ ਸੀ। ਇਸੇ ਤਰ੍ਹਾਂ ਹੀ 2022 ਤੇ ਫਿਰ 23 ਦੇ ਵਿੱਚ ਜਿਹੜਾ ਹੈ ਮੌਲਾਨਾ ਅਬੁਲ ਕਲਾਮ ਆਜ਼ਾਦ ਜਿਹੜੀ ਖੇਡਾਂ ਲਈ ਟਰੋਫੀ ਜਿਹੜੀ ਐਕਸੀਲੈਂਸ ਇਨ ਸਪੋਰਟਸ ਵਾਸਤੇ ਦਿੱਤੀ ਜਾਂਦੀ ਹੈ, ਉਹ ਫਿਰ ਦੁਬਾਰਾ ਇੱਕ ਵਾਰ ਫਿਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਲੈਣ ਵਿੱਚ ਜਿਹੜੀ ਹੈ ਉਹ ਕਾਮਯਾਬ ਹੋਈ ਹੈ। ਸੋ ਇੱਕ ਵੱਡੀ ਉਪਲਬਧੀ ਜਿਹੜੀ ਹੈ ਉਹ ਗਿਣੀ ਜਾ ਰਹੀ ਹੈ। ਥੋੜ੍ਹੀ ਦੇਰ ਤੱਕ ਜਸਪਾਲ ਸਿੰਘ ਸੰਧੂ ਜਿਹੜੇ ਨੇ ਵੀਸੀ ਨੇ ਅੰਮ੍ਰਿਤਸਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ, ਉਹ ਪਹੁੰਚ ਰਹੇ ਨੇ। ਜਸਪਾਲ ਸਿੰਘ ਸੰਧੂ ਦੇ ਆਉਣ ਤੋਂ ਬਾਅਦ ਇਹ ਜ਼ਿਕਰਯੋਗ ਹੈ ਕਿ ਕਾਫੀ ਤਰੱਕੀ ਜਿਹੜੀ ਹੈ ਗੁਰੂ ਨਾਨਕ ਦੇਵ ਯੂਨੀਵਰਸਿਟੀ ਵੱਲੋਂ ਕੀਤੀ ਗਈ ਹੈ। ਜਿਹੜੀ ਐਕਰੀਡੇਸ਼ਨ ਹੈ ਉਹਦੇ ਵਿੱਚ ਵੀ ਕਾਫੀ ਵਾਧਾ ਹੋਇਆ ਹੈ। ਪਲੱਸ ਜਿਹੜੀ ਐਕਰੀਡੇਸ਼ਨ ਜਿਹੜੀ ਹੈ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੂੰ ਮਿਲੀ ਹੈ ਔਰ ਪੰਜਵੀਂ ਵਾਰੀ ਜਿਹੜੀ ਹੈ ਮਾਕਾ ਟਰੋਫੀ ਜਿਹੜੀ ਹੈ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਹਿੱਸੇ ਆਈ ਹੈ ਔਰ ਖੁਦ ਐਜ਼ ਅ ਵੀਸੀ ਜਸਪਾਲ ਸਿੰਘ ਸੰਧੂ ਨੇ ਤੀਜੀ ਵਾਰੀ ਇਹ ਜਿਹੜੀ ਟਰੋਫੀ ਹੈ ਹਾਸਲ ਕੀਤੀ ਹੈ। ਸੋ ਇੱਕ ਵੱਡਾ ਜਿਹੜਾ ਮਕਾਮ ਹੈ ਫਿਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ ਸਪੋਰਟਸ ਦੇ ਵਿੱਚ ਹਾਸਲ ਕੀਤਾ ਹੈ। ਥੋੜ੍ਹੀ ਦੇਰ ਤੱਕ ਫਿਰ ਤੁਹਾਨੂੰ ਰੂਬਰੂ ਕਰਾਵਾਂਗੇ। ਜਸਪਾਲ ਸਿੰਘ ਸੰਧੂ ਵੀਸੀ ਔਰ ਖੇਡ ਮੰਤਰੀ ਜਿਹੜੇ ਮੀਤ ਹੇਅਰ ਨੇ, ਉਹ ਵੀ ਜਿਹੜੇ ਉਹਨਾਂ ਦੇ ਨਾਲ ਹੋਣਗੇ ਪ੍ਰੋਸੈਸ਼ਨ ਦੇ ਵਿੱਚ। ਜਿਹੜਾ ਹੈ ਗੁਰੂ ਨਾਨਕ ਦੇਵ ਯੂਨੀਵਰਸਿਟੀ ਜਿੱਥੋਂ ਕਿ ਪ੍ਰੋਸੈਸ਼ਨ ਇਹ ਚੱਲੇਗਾ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਹੀ ਗੁਰੂ ਗ੍ਰੰਥ ਸਾਹਿਬ ਭਵਨ ਤੇ ਤੱਕ ਜਿਹੜਾ ਹੈ ਜਾਏਗਾ, ਜਿੱਥੇ ਕਿ ਟਰੋਫੀ ਸੁਸ਼ੋਭਿਤ ਕੀਤੀ ਜਾਵੇਗੀ। ਸੋ ਆਓ ਥੋੜ੍ਹੀ ਦੇਰ ਬਾਅਦ ਫਿਰ ਤੁਹਾਡੇ ਨਾਲ ਰੂਬਰੂ ਹੁੰਦੇ ਹਾਂ। ਅੰਮ੍ਰਿਤਸਰ ਤੋਂ ਕੁਲਵਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।
ਬਹੁਤ ਬਹੁਤ ਖੁਸ਼ੀ ਦਾ ਮੌਕਾ ਜੀ। ਮੇਰੇ ਤਿੰਨ ਵਾਰੀ ਮੈਂ ਲੈਣ ਗਿਆ ਹੈਗਾ, ਪਰ ਜਿੰਨੀ ਖੁਸ਼ੀ ਇਸ ਵਾਰੀ ਹੋਈ ਕਦੀ ਪਹਿਲਾਂ ਨਹੀਂ ਹੋਈ। ਬੜਾ ਸੀਗਾ ਐਂਡ ਸਾਰੇ ਇਸ ਟਾਈਮ ਦਰਬਾਰ ਹਾਲ ਵਿੱਚ ਵੀ ਸਾਰਿਆਂ ਨੂੰ ਪਤਾ ਸੀ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ ਟਰੋਫੀ 25ਵੀਂ ਵਾਰੀ ਆ ਰਹੀ ਹੈ। ਮੇਰੇ ਕੋਲ ਇੰਨੀਆਂ ਕੰਗ੍ਰੈਚੁਲੇਸ਼ਨਸ ਕਦੀ ਜ਼ਿੰਦਗੀ ਨਹੀਂ ਮਿਲੀਆਂ ਜਿੰਨੀਆਂ ਇਸ ਵਾਰੀ ਮਿਲੀਆਂ ਸਾਨੂੰ।
ਸਰ, ਇੰਡੀਆ ਦੇ ਵਿੱਚ ਪਹਿਲੀ ਯੂਨੀਵਰਸਿਟੀ ਹੈ ਜਿਹਨੇ ਕਿ ਸਿਲਵਰ ਜੁਬਲੀ ਮਨਾ ਲਈ ਹੈ ਮਾਕਾ ਦੀ।
ਹਾਂਜੀ।
ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ ਤੇ ਕਿਸ ਤਰ੍ਹਾਂ ਦਾ ਉੱਥੇ ਕਿਸ ਤਰ੍ਹਾਂ ਦਾ ਮਾਹੌਲ ਸੀ ਜਦੋਂ ਤੁਸੀਂ ਟਰੋਫੀ ਲਈ ਹੈ ਜੀ, ਰਿਸੀਵ ਕੀਤੀ ਹੈ?
ਸਰ, ਬਹੁਤ ਬਹੁਤ ਦੁਨੀਆ ਦੇਖੋ, ਜਿਹਨੇ ਅਰਜੁਨਾ ਅਵਾਰਡੀ, ਦਰੋਣਾਚਾਰਿਆ ਅਵਾਰਡੀ ਸੀਗੇ, ਸਾਰਿਆਂ ਨੇ ਸਾਨੂੰ ਮਿਲੇ ਆ ਕੇ ਪਰਸਨਲੀ। ਐਂਡ ਕਿਉਂਕਿ 1957 ਵਿੱਚ ਇਹ ਟਰੋਫੀ ਸ਼ੁਰੂ ਹੋਈ ਸੀਗੀ ਤੇ ਆਲਮੋਸਟ ਇਹ 60 ਸਾਲ ਹੋ ਗਏ ਆ, ਤੇ ਉਸ ਤੋਂ ਬਾਅਦ ਉਹਦੇ 'ਚ 25 ਵਾਰੀ ਅਸੀਂ ਲਈ। ਮੈਂ ਸਾਡਾ 53 ਸਾਲ ਜਾਂ 54 ਸਾਲ ਦੀ ਐਗਜ਼ਿਸਟੈਂਸ ਵੀ 25 ਵਾਰੀ ਸਾਡੀ ਟਰੋਫੀ ਸਾਨੂੰ ਆਈ ਹੈ।
ਸਰ, ਤਿੰਨ ਵਾਰੀ ਤੁਸੀਂ ਲੈ ਕੇ ਆਏ ਹੋ, ਤੁਹਾਡੀ ਇੱਕ ਬੜੀ ਵੱਡੀ ਅਚੀਵਮੈਂਟ ਹੈ ਜੀ।
ਹਾਂ, ਉਹ ਅਚੀਵਮੈਂਟ ਤਾਂ ਜੀ ਖਿਡਾਰੀਆਂ ਦੀ ਮਿਹਨਤ ਉਹ ਕਰਦੇ ਆ, ਇਸ ਸਪੋਰਟ ਹੀ ਪ੍ਰੋਵਾਈਡ ਕਰਦੇ ਆ ਕਿ ਜਿੱਦਾਂ ਮੰਤਰੀ ਨੇ ਦੱਸਿਆ ਕਿ ਅਸੀਂ ਜਿਹੜਾ ਉਹ ਦੋ ਹਰ ਕੋਰਸ ਦੋ ਐਂਡ ਦੋ ਸੀਟਾਂ ਓਵਰ ਐਂਡ ਅਬਵ ਰੱਖੀਆਂ ਭਾਈ, ਟੈਕਨੀਕਲ ਕੋਰਸ ਹਰ ਕੋਰਸ ਵਿੱਚ ਖਿਡਾਰੀਆਂ ਵਾਸਤੇ ਰਿਜ਼ਰਵ ਕੀਤੀਆਂ ਹੋਈਆਂ। ਫਿਰ ਉਹਨਾਂ ਨੂੰ ਹੋਸਟਲ ਫੈਸਿਲਿਟੀ ਪ੍ਰੋਵਾਈਡ ਕਰਦੀ, ਫੀਸਾਂ ਮਾਫ ਕਰੀਦੀਆਂ, ਕਿਤਾਬਾਂ ਲੈ ਕੇ ਦੇਣੀਆਂ। ਫਿਰ ਸਾਨੂੰ ਇੰਪੋਰਟੈਂਟ ਹੈ ਜੋ ਐਗਜ਼ਾਮ ਲੈਣਾ ਹੁੰਦਾ ਇਹਨਾਂ ਨੇ, ਉਸ ਟਾਈਮ ਦੇ ਉੱਤੇ ਅਸੀਂ ਫਲੈਕਸੀਬਲ ਐਗਜ਼ਾਮ ਲੈਂਦੇ ਹਾਂ। ਇਹ ਨਹੀਂ ਕਿ ਉਹਨਾਂ ਦਾ ਟ੍ਰੇਨਿੰਗ ਚੱਲ ਰਹੀ ਹੋਵੇ ਤਾਂ ਅਸੀਂ ਐਗਜ਼ਾਮ ਚੱਲਦਾ ਹੋਵੇ ਤਾਂ ਉਹ ਟ੍ਰੇਨਿੰਗ ਨਾ ਕਰ ਸਕਣ, ਅਸੀਂ ਉਹ ਹਿਸਾਬ ਐਡਜਸਟ ਕਰਦੇ ਹਾਂ। ਹਰ ਸਾਲ ਆਲਮੋਸਟ 2.5 ਕਰੋੜ ਰੁਪਈਆ, 2-2.5 ਕਰੋੜ ਰੁਪਈਆ ਅਸੀਂ ਇਨਾਮ ਵੀ ਦਿੰਦੇ ਇਹਨਾਂ ਨੂੰ according to their performance. Equipment ਜਿਹੜੀ ਹੈ ਮੈਕਸਿਮਮ, ਜਿੱਦਾਂ ਸਾਈਕਲ ਬੜੇ ਮਹਿੰਗੇ, ਤੁਸੀਂ ਤੇ ਦੇਖਿਆ ਹੋਣਾ ਸਾਈਕਲ ਕਈ ਕਈ ਲੱਖ ਦਾ ਆਉਂਦਾ, ਸਾਰੀ ਯੂਨੀਵਰਸਿਟੀ ਪ੍ਰੋਵਾਈਡ ਕਰਦੀ ਹੈ। ਸਪੋਰਟਸ ਮੈਡੀਸਨ ਡਿਪਾਰਟਮੈਂਟ ਜਿਹੜਾ Ministry of Youth Affairs sports support ਕਰਦੀ ਹੈ, ਉਹ ਸਾਰੀ ਰਿਹੈਬਿਲਿਟੇਸ਼ਨ ਕਰਦੀ ਹੈ, ਇਹਨਾਂ ਦੀ ਅਸੈਸਮੈਂਟ ਕਰਦੀ ਹੈ। ਸੋ ਇੱਕ ਕੰਪਰੀਹੈਂਸਿਵ ਹੈਗਾ ਇੱਕ ਸਿਸਟਮ ਚੱਲਦਾ, ਜਿਸ ਕਰਕੇ ਸਾਨੂੰ ਹਰ ਵਾਰੀ ਤਾਂ ਹੀ ਜਿੱਦਾਂ ਮੰਤਰੀ ਨੇ ਦੱਸਿਆ ਕਿ 16 ਖਿਡਾਰੀ ਸਾਡੇ ਏਸ਼ੀਅਨ ਗੇਮਸ ਪਾਰਟੀਸਪੇਟ ਕੀਤੇ, 13 ਸਾਡੇ ਮੈਡਲ ਆਏ 107 ਦੇ ਵਿੱਚੋਂ, ਜਿਹੜੀ ਬੜੀ ਵੱਡੀ ਗੱਲ ਹੈ ਕਿ ਇੱਕ ਯੂਨੀਵਰਸਿਟੀ 107, 1000 ਤੋਂ ਵੱਧ ਯੂਨੀਵਰਸਿਟੀਆਂ ਨੇ ਹਿੰਦੁਸਤਾਨ ਦੇ ਵਿੱਚ, ਸਟਿਲ ਮਤਲਬ ਸਾਡੀ ਯੂਨੀਵਰਸਿਟੀ ਨੰਬਰ 1 ਇਨ ਸਪੋਰਟਸ ਹੈਗੀ ਹੈ। Not only sports ਵਿੱਚ, ਸਾਡੇ ਐਕੈਡੈਮਿਕਸ ਦੇ ਵਿੱਚ ਜਿਹੜੀ ਸਾਡੀ ਓਵਰਆਲ ਅਸੈਸਮੈਂਟ ਹੈ, ਪਿੱਛੇ ਤੁਹਾਨੂੰ ਪਤਾ ਹੈ ਕਿ ਨੈਸ਼ਨਲ ਅਸੈਸਮੈਂਟ ਐਕ੍ਰੈਡੀਟੇਸ਼ਨ ਕਾਉਂਸਲ ਆਈ ਸੀਗੀ, ਸਾਨੂੰ 3.85 ਆਊਟ ਆਫ 4 ਮਿਲਿਆ, the highest in the country. ਕਿਸੇ ਹੋਰ ਯੂਨੀਵਰਸਿਟੀ ਨੂੰ ਇੰਨਾ ਵੱਧ ਨਹੀਂ ਅੱਜ ਤਾਈਂ ਮਿਲਿਆ। ਸੋ ਅਸੀਂ ਇਕੱਲੇ ਸਪੋਰਟਸ ਵਿੱਚ ਨਹੀਂ ਕਹਿੰਦੇ, ਸਪੋਰਟਸ ਦਾ ਸਾਡਾ ਪੈਸ਼ਨ ਹੈ ਕਿ ਇਸ ਇਲਾਕੇ ਦਾ ਪੈਸ਼ਨ ਹੈ, ਪਰ ਨਾਲ ਹੀ ਐਕੈਡੈਮਿਕਸ ਵਿੱਚ ਬਰਾਬਰ ਦਾ ਕੰਮ ਕਰ ਰਹੇ ਹਾਂ।
ਸਰ, ਕੀ ਇਸ ਮੈਸੇਜ ਕੀ ਦੇਣਾ ਚਾਹੋਗੇ ਸਟੂਡੈਂਟਸ ਨੂੰ ਜਿਹੜੇ ਕਿ ਐਕੈਡੈਮਿਕਸ ਦੇ ਨਾਲ ਸਪੋਰਟਸ ਨੂੰ ਵੀ ਆਪਟ ਕਰਨਾ ਚਾਹੁੰਦੇ ਨੇ ਜਾਂ ਕਰਨਾ ਚਾਹੀਦਾ ਉਹਨਾਂ ਨੂੰ?
ਬਿਲਕੁਲ ਜੀ, ਕਿਉਂਕਿ ਜਿਹੜੇ ਸਪੋਰਟਸ ਸਾਇੰਸਸ ਦੇ ਵਿੱਚ ਜਿਹੜੇ ਕੋਰਸਿਸ ਸ਼ੁਰੂ ਕੀਤੇ ਨੇ, ਉਹ ਇਸ ਕਰਕੇ ਸ਼ੁਰੂ ਕੀਤੇ ਨੇ ਕਿ ਸਪੋਰਟਸ ਪਰਸਨ ਵਿੱਚ ਐਡਜਸਟ ਹੋ ਸਕਣ, ਲੋ ਪੇਡ ਜੌਬਸ ਨਾ ਮਿਲਣ, ਹਾਈ ਪੇਡ ਜੌਬਸ ਨਾ ਮਿਲਣ। ਸੋ ਦੂਜਾ ਦੱਸਿਆ ਜਿੱਦਾਂ ਫਲੈਕਸੀਬਿਲਟੀ ਐਗਜ਼ਾਮੀਨੇਸ਼ਨ ਰੱਖੀ ਹੈ, ਐਡਮਿਸ਼ਨ ਓਵਰ ਦੇਖਿਆ ਈਵਨ ਫਾਰ ਬੀਟੈਕ ਵਾਸ ਦੋ ਸੀਟਾਂ ਓਵਰ ਐਂਡ ਅਬਵ ਹੈਗੀਆਂ ਨੇ, ਫਾਰਮੇਸੀ ਹਰ ਸਬਜੈਕਟ ਦੇ ਵਿੱਚ ਦੋ ਦੋ ਸੀਟਾਂ ਐਕਸਟਰਾ ਨੇ। ਜੇ ਦੋ ਸੀਟਾਂ ਐਕਸਟਰਾ ਨੇ, ਆਬਵੀਅਸਲੀ ਅੱਛੀਆਂ ਜੌਬਸ ਮਿਲਣਗੀਆਂ। ਅੱਗੇ ਹੁੰਦਾ ਸੀ ਕਿ ਗਰੀਬ ਘਰ ਦੇ ਬੱਚੇ ਨਾਰਮਲੀ ਆਉਂਦੇ ਸੀਗੇ ਤੇ ਉਹ ਉਹਨਾਂ ਪੜ੍ਹ ਨਹੀਂ ਸਕਦੇ ਸੀ ਵੀ, ਨਾਲੇ ਰਿਜਿਡ ਸਿਸਟਮ ਨਹੀਂ ਰੱਖਿਆ, ਐਗਜ਼ਾਮੀਨੇਸ਼ਨ ਸਿਸਟਮ ਬਹੁਤ ਫਲੈਕਸੀਬਲ ਹੈਗਾ, ਡਿਪੈਂਡਿੰਗ ਜਿੱਦਾਂ ਹੁਣ ਜਦੋਂ ਏਸ਼ੀਅਨ ਗੇਮਸ ਤੋਂ ਬੱਚੇ ਵਾਪਸ ਆਏ, ਇਹਨਾਂ ਕੋਲ ਸਿਰਫ 2 ਹਫ਼ਤੇ ਦੀ ਵਿੰਡੋ ਮਿਲੀ ਸੀ ਇਹਨਾਂ ਨੂੰ, ਉਹਨਾਂ ਵਿੱਚ ਵੀ ਮੋਦੀ ਸਾਹਿਬ ਨੇ ਇੱਕ ਵਾਰੀ ਬੁਲਾ ਲਿਆ, ਸੋ ਉਹ ਵੀ 4 ਦਿਨ ਕੱਟੇ ਗਏ। ਸੋ ਸਾਡੇ ਕੋਲ ਅਸੀਂ 10 ਦਿਨਾਂ 'ਚ ਸਾਰੇ ਐਗਜ਼ਾਮ ਖਤਮ ਕਰਕੇ ਉਹਨਾਂ ਨੂੰ ਭੇਜ ਦਿੱਤਾ ਕਿ ਨੈਕਸਟ ਵਾਰ ਕੈਂਪ ਲੱਗਣੇ ਸੀਗੇ। ਜੇ ਅਸੀਂ ਉਹੀ ਕਹੀਏ ਕਨਵੈਨਸ਼ਨਲ ਸਿਸਟਮ ਨੇ ਜੇ ਅਸੀਂ ਇਸ ਦਿਨ ਅਪੀਅਰ ਹੋ, ਇਸ ਦਿਨ ਕਰੋ, ਇਸੇ ਕਰਕੇ ਤੁਹਾਨੂੰ ਸ਼ਾਇਦ ਪਤਾ ਹੋਣਾ ਕਿ ਸਿਫਤ ਕੌਰ ਜਿਹੜੀ ਲੜਕੀ ਉਹ ਐਮਬੀਬੀਐਸ ਛੱਡ ਕੇ ਸਾਡੇ ਕੋਲ ਆਈ ਕਿ ਉਹ ਰਿਜਿਡ ਸਿਸਟਮ ਵਿੱਚ ਕੰਮ ਨਹੀਂ ਕਰ ਸਕਦੇ। ਜੇ ਸਪੋਰਟਸ ਪ੍ਰਮੋਟ ਕਰਨੀ ਹਿੰਦੁਸਤਾਨ, ਮੈਂ ਤਾਂ ਸ਼ੁਰੂ ਸ਼ੁਰੂ 'ਚ ਮੈਂ ਤਾਂ ਸਹੀ ਸਪੋਰਟਸ ਮੈਡੀਸਨ ਦਾ ਬੰਦਾ, ਸਪੋਰਟਸ ਮੈਡੀਸਨ ਡਿਸਿਪਲਿਨ ਹਿੰਦੁਸਤਾਨ 'ਚ ਮੈਂ ਲੈ ਕੇ ਆਇਆ ਸੀਗਾ ਜਦੋਂ ਸ਼ੁਰੂ ਹੋਇਆ ਇਸ ਡਿਸਿਪਲਿਨ। ਸਾਰੀ ਜ਼ਿੰਦਗੀ ਸਪੋਰਟਸ 'ਚ ਕੱਢ ਦਿੱਤੀ ਹੈ। ਸਪੋਰਟਸ ਵਾਲਿਆਂ ਨੂੰ ਜਿਹੜਾ ਕੀ ਚਾਹੀਦਾ, ਫਲੈਕਸੀਬਿਲਿਟੀ ਚਾਹੀਦੀ, ਉਹਨਾਂ ਹਿਸਾਬ ਦੇ ਨਾਲ ਟ੍ਰੇਨਿੰਗ ਹੋਣੀ ਚਾਹੀਦੀ ਹੈ। ਉਹਨਾਂ ਜਦੋਂ ਜਦੋਂ ਵੀ ਜੇ ਉਹ ਸਾਰੀ ਦਿਹਾੜੀ ਕਿਤਾਬਾਂ 'ਚ ਵੜੇ ਰਹਿਣਗੇ ਤੇ ਉਹਨਾਂ ਨੂੰ ਇੰਨਾ ਰਿਜਿਡ ਰੱਖਾਂਗੇ, ਕਿੱਦਾਂ ਕਿੱਦਾਂ ਸਕਸੈਸਫੁਲ ਹੋਣਗੇ? ਉਸੇ ਹੁਣ ਐਮਬੀਬੀਐਸ ਕੌਣ ਛੱਡਦਾ ਜੀ? ਸਿਫਤ ਕੌਰ ਹੁਣ ਨੈਸ਼ਨਲ ਉਹਦੇ ਅਵਾਰਡ ਹੈਗਾ, ਰਿਕਾਰਡ ਹੈਗਾ, ਤੇ ਉਹ ਰਿਕਾਰਡ ਕਿੱਦਾਂ ਕ੍ਰੀਏਟ ਹੋਇਆ? Because ਇੱਥੇ ਆ ਕੇ ਫਲੈਕਸੀਬਿਲਿਟੀ ਦਿੱਤੀ ਉਹਨਾਂ ਨੇ।
ਠੀਕ ਹੈ, ਸੋ ਤੁਸੀਂ ਦੇਖ ਸਕਦੇ ਹੋ ਜੀ, ਇੱਕ ਵੱਡਾ ਜਿਹੜਾ ਹੈ ਜਸ਼ਨ ਜਿਹੜਾ ਸਟੂਡੈਂਟਸ ਵੱਲੋਂ, ਸਪੋਰਟਸ ਪਰਸਨ ਜਿਹੜੇ ਕਿ ਇਹ 'ਚ ਲੜਕੀਆਂ ਲੜਕੇ ਦੋਵੇਂ ਤਰ੍ਹਾਂ ਦੇ ਜਿਹੜੇ ਨੇ ਉਹ ਸ਼ਾਮਲ ਨੇ ਔਰ ਖੂਬ ਜਿਹੜਾ ਭੰਗੜਾ ਜਿਹੜਾ ਇਹਨਾਂ ਦਾ ਪਾਇਆ ਜਾ ਰਿਹਾ ਹੈ ਔਰ ਜਿਹੜਾ ਢੋਲ ਦੀ ਥਾਪ ਦੇ ਉੱਤੇ ਜਿਹੜਾ ਹੈ ਉਹ ਇਹ ਇਹਨਾਂ ਵੱਲੋਂ ਭੰਗੜਾ ਪਾਇਆ ਜਾ ਰਿਹਾ ਔਰ ਇਹਨਾਂ ਦਾ ਇਹ ਕਹਿਣਾ ਹੈ ਕਿ ਇਹ ਸਪੋਰਟਸ ਖੇਡਦੇ ਨੇ ਤੇ ਅੱਗੇ ਵੀ ਜੀਵਨ ਦੇ ਵਿੱਚ। ਹਾਂਜੀ, ਕੀ ਨਾਮ ਹੈ ਤੁਹਾਡਾ?
ਮਨਜੋਤ ਕੌਰ।
ਹਾਂਜੀ, ਕੀ ਗੇਮ ਖੇਡਦੇ ਹੋ ਤੁਸੀਂ?
Water sports, dragon boat.
ਤੇ ਤੁਸੀਂ ਪਾਰਟਿਸਿਪੇਟ ਕੀਤਾ ਸੀ ਤੇ ਕੀ ਮਤਲਬ ਕਿਹੜਾ ਮੈਡਲ ਮਿਲਿਆ ਤੁਹਾਨੂੰ?
ਮੇਰੇ ਸੀਨੀਅਰ ਨੈਸ਼ਨਲ ਵਿੱਚੋਂ ਪੰਜ ਮੈਡਲ ਨੇ।
ਅੱਛਾ ਜੀ, ਤੇ ਕਿਹੜੇ ਕਿਹੜੇ ਕਾਲਜ ਨਾਲ ਸੰਬੰਧ ਰੱਖਦੇ ਤੁਸੀਂ?
ਐਚਐਮਬੀ ਕਾਲਜ ਜਲੰਧਰ।
ਇਹ ਜਿੰਨੀ ਇਹ ਜਿਹੜੀ ਮਾਕਾ ਟਰੋਫੀ ਅੱਜ ਯੂਨੀਵਰਸਿਟੀ ਨੂੰ ਮਿਲੀ ਹੈ, ਕਿੰਨਾ ਕੁ ਮਾਣ ਔਰ ਕਿੰਨੀ ਖੁਸ਼ੀ ਮਹਿਸੂਸ ਹੋ ਰਹੀ?
ਸਾਨੂੰ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਾਡੀ ਯੂਨੀਵਰਸਿਟੀ ਇੰਨੀ ਟੌਪ ਤੇ ਚੱਲ ਰਹੀ ਆ।
ਲੜਕੀਆਂ ਨੂੰ ਵੈਸੇ ਜਿਹੜਾ ਸਪੋਰਟਸ ਦੇ ਵਿੱਚ ਘੱਟ ਇੰਟਰਸਟ ਹੁੰਦਾ ਹੈ ਜਾਂ ਉਹਨਾਂ ਦੇ ਮਾਪੇ ਵੀ ਘੱਟ ਅੱਗੇ ਭੇਜਦੇ ਨੇ, ਤੁਹਾਡਾ ਕਿਸ ਤਰ੍ਹਾਂ ਰੁਝਾਨ ਬਣਿਆ? ਤੁਹਾਨੂੰ ਕਿਸ ਤਰ੍ਹਾਂ ਮਾਪਿਓ ਨੇ ਜਾਂ ਟੀਚਰਸ ਨੇ ਜਾਂ ਕਿਸ ਤਰ੍ਹਾਂ ਕਿਹੜੇ ਕੋਚ ਮਿਲੇ ਜਿਹਦੇ ਨਾਲ ਕਿ ਤੁਸੀਂ ਅੱਗੇ ਵਧੇ?
ਮੇਰੇ ਅਮਨਦੀਪ ਸਿੰਘ ਖਹਿਰਾ ਕੋਚ ਨੇ, ਉਹ ਸਾਨੂੰ ਬਹੁਤ ਜ਼ਿਆਦਾ ਸਪੋਰਟ ਕਰਦੇ ਨੇ। ਉਹਨਾਂ ਦੀ ਬਦੌਲਤ ਅਸੀਂ ਨੈਸ਼ਨਲ ਵਿੱਚ ਮੈਡਲ ਜਿੱਤੇ ਨੇ।
ਵੈਸੇ ਪੜ੍ਹਾਈ ਵਿੱਚ ਕੀ ਕਰ ਰਹੇ ਹੋ ਤੁਸੀਂ?
ਮੇਰੀ ਮਾਸਟਰ ਕੰਪਲੀਟ ਆ।
ਮਾਸਟਰ ਕਿਹੜੇ ਕਿਹੜੇ ਸਬਜੈਕਟ?
ਪੋਲੀਟੀਕਲ ਸਾਇੰਸ 'ਚ।
ਤੇ ਤੁਸੀਂ ਅੱਗੇ ਜਿਹੜੀ ਤੁਹਾਡੇ ਵਰਗੀ ਲੜਕੀਆਂ ਨੂੰ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੇ ਐਜ਼ ਅ ਸਪੋਰਟਸ ਪਰਸਨ?
ਮੈਂ ਉਹਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਇੱਧਰ ਉੱਧਰ ਦੀਆਂ ਗੱਲਾਂ ਛੱਡ ਕੇ ਬਲਕਿ ਸਪੋਰਟਸ ਵਿੱਚ ਆਉਣਾ ਚਾਹੀਦਾ, ਨਾਲੇ ਬੰਦਾ ਸਪੋਰਟਸ ਵਿੱਚ ਆਲ ਫਿਟ ਰਹਿੰਦਾ ਵਾ।
ਠੀਕ ਹੈ, ਮਤਲਬ ਹੁਣ ਅੱਗੇ ਕੀ ਪਲਾਨਸ ਨੇ ਤੁਹਾਡੇ? ਜਦੋਂ ਹੁਣ ਇੱਥੇ ਮੈਡਲ ਜਿੱਤਣੇ ਨੇ, ਅੱਗੇ ਕੀ ਤੁਹਾਡਾ ਟੀਚਾ ਕੀ ਹੁਣ?
ਮੇਰਾ ਟੀਚਾ ਇਹੀ ਹੈ ਕਿ ਮੈਂ ਹਾਲੇ ਤੱਕ ਵੀ ਮਤਲਬ ਖੇਡ ਰਹੀ ਹਾਂ ਔਰ ਨੈਸ਼ਨਲ, ਸੀਨੀਅਰ ਨੈਸ਼ਨਲ ਵਿੱਚ ਹੋਰ ਵੀ ਮੈਡਲ ਦੇਵਾਂਗੀ ਔਰ ਆਪਣੀ ਵਧੀਆ ਪਰਫੋਰਮੈਂਸ ਕਰਾਂਗੀ।
ਓਲੰਪਿਕਸ ਵਿੱਚ ਮਤਲਬ ਹੁਣ ਜਾਣ ਦਾ ਟੀਚਾ ਰੱਖਿਆ ਆਪਾਂ?
ਬਿਲਕੁਲ।
ਸਹੂਲਤਾਂ ਤੁਹਾਨੂੰ ਕੀ ਲੱਗਦਾ, ਸਹੂਲਤਾਂ ਇੱਥੇ ਠੀਕ ਮਿਲ ਰਹੀਆਂ ਨੇ ਜਾਂ ਪੰਜਾਬ ਸਰਕਾਰ ਨੂੰ ਹੋਰ ਸਹੂਲਤਾਂ ਨੂੰ ਹੋਰ ਬੈਟਰ ਕਰਨ ਦੀ ਜ਼ਰੂਰਤ ਹੈ?
ਸਾਡੇ ਐਚਐਮਬੀ ਤੇ ਤਾਂ ਬਹੁਤ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ, ਬਹੁਤ ਵਧੀਆ ਖਾਣਾ, ਹਰ ਇੱਕ ਚੀਜ਼ ਪ੍ਰੋਵਾਈਡ ਕੀਤੀ ਜਾਂਦੀ ਆ।
ਠੀਕ ਹੈ, ਸੈਟੀਸਫਾਈਡ ਹੋ ਤੁਸੀਂ?
ਹਾਂਜੀ, ਬਿਲਕੁਲ ਬਿਲਕੁਲ, ਧੰਨਵਾਦ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਆਰਤੀ ਸ਼ੁਕਲਾ।
ਹਾਂਜੀ, ਤੁਸੀਂ ਕਿਹੜੀ ਕਿਹੜੀ ਗੇਮ ਖੇਡਦੇ
ਮੈਂ ਰਗਬੀ ਖੇਡਦੀ ਹਾਂ, ਮੈਂ HMV ਤੋਂ ਹਾਂ, HMV college Jalandhar.
ਹੋ? ਅੱਛਾ ਜੀ, ਤੇ ਰਗਬੀ ਤੇ ਬੜੀ ਮਤਲਬ ਔਡ ਜੀ ਗੇਮ ਹੈ, ਜਿਸ ਤਰ੍ਹਾਂ ਕਿ ਆਮ ਕਨਵੈਨਸ਼ਨਲ ਗੇਮ ਨਹੀਂ ਗਿਣੀ ਜਾਂਦੀ। ਉਹਦੇ 'ਚ ਕਿਸ ਤਰ੍ਹਾਂ ਆਏ ਤੁਸੀਂ, ਕਿਸ ਤਰ੍ਹਾਂ ਤੁਸੀਂ ਅੱਜ ਕੀ ਮੁਕਾਮ ਹਾਸਲ ਕੀਤਾ?
ਪਹਿਲਾਂ ਮੈਂ ਵੇਟ ਲਿਫਟਿੰਗ ਕਰਦੀ ਸੀ। ਉਸ ਤੋਂ ਬਾਅਦ ਥੋੜ੍ਹੀ ਮਤਲਬ ਫਿਰ ਮੈਂ ਰਗਬੀ ਜੁਆਇਨ ਕੀਤੀ। ਰਗਬੀ 'ਚ ਮੈਂ ਨੈਸ਼ਨਲ, ਸੀਨੀਅਰ ਨੈਸ਼ਨਲ ਵੀ ਖੇਲੀ ਹਾਂ ਅਤੇ ਰਗਬੀ ਖੇਡ ਕੇ ਮੈਨੂੰ ਬਹੁਤ ਵਧੀਆ ਲੱਗਦਾ। ਸਾਰੇ ਆਮ ਇਹ ਸੋਚਦੇ ਆ ਕਿ ਕੁੜੀਆਂ ਨਹੀਂ ਖੇਡ ਸਕਦੀ ਰਗਬੀ, ਮੁੰਡੇ ਹੀ ਖੇਡ ਸਕਦੇ ਆ, ਪਰ ਇੱਦਾਂ ਦੀ ਗੱਲ ਨਹੀਂ ਹੈਗੀ। ਕੁੜੀਆਂ ਮੁੰਡਿਆਂ ਨਾਲੋਂ ਘੱਟ ਨਹੀਂ ਹੈਗੀਆਂ। ਉਹ ਜਿੰਨੇ ਕੁੜੀਆਂ ਦੇ ਵੀ ਵੱਡੇ ਵੱਡੇ ਮੈਡਲ ਨੈਸ਼ਨਲ, ਓਲੰਪਿਕਸ ਵਿੱਚ ਕੁਆਲੀਫਾਈ ਕਰ ਰਹੀਆਂ, ਕੁੜੀਆਂ ਵੀ ਬਹੁਤ ਕੁਝ ਕਰ ਸਕਦੀਆਂ।
ਤੁਹਾਡੇ ਆਪਣੇ ਵਰਗੀਆਂ ਜਿਹੜੀਆਂ ਲੇਡੀਜ਼ ਨੇ ਜਾਂ ਜਿਹੜੀਆਂ ਗਰਲਸ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਇਹੀ ਕਹੂੰਗੀ ਕਿ ਕੁੜੀਆਂ ਕਿਸੇ ਨਾਲੋਂ ਘੱਟ ਨਹੀਂ ਹੈਗੀਆਂ ਅਤੇ ਅੱਗੇ ਵਧੋ। ਅਤੇ ਉਹ ਪੁਰਾਣੀ ਸੋਚ ਸੀਗੀ ਕਿ ਕੁੜੀਆਂ ਇਹ ਨਹੀਂ ਕਰ ਸਕਦੀਆਂ, ਬਾਹਰ ਨਹੀਂ ਜਾ ਸਕਦੀ, ਖੇਡ ਨਹੀਂ ਸਕਦੀਆਂ। ਕੁੜੀਆਂ ਸਭ ਕੁਝ ਕਰ ਸਕਦੀਆਂ, ਮੁੰਡਿਆਂ ਨਾਲੋਂ ਘੱਟ ਨਹੀਂ, ਮੁੰਡਿਆਂ ਤੋਂ ਜ਼ਿਆਦਾ ਹੀ ਹੈ।
ਤੁਸੀਂ ਜਦੋਂ weight lifting ਜਾਂ ਰਗਬੀ ਦਾ ਚੂਜ਼ ਕੀਤਾ ਤੇ ਤੁਹਾਡੇ ਪੇਰੈਂਟਸ ਨੇ ਆਬਜੈਕਸ਼ਨ ਨਹੀਂ ਕੀਤਾ ਵੀ ਇਹ ਬੀਬਾ ਇਹ ਕਿਹੜੀ ਗੇਮ ਲੈ ਰਹੀ?
ਹਾਂਜੀ, ਕੀਤਾ ਸੀ ਕਿ ਸੱਟਾਂ ਲੱਗ ਜੂਗੀਆਂ, ਫੇਸ ਖਰਾਬ ਹੋ ਜਾਊਗਾ, ਹੱਥ ਟੁੱਟ ਜੂਗਾ, ਪੈਰ ਟੁੱਟ ਜੂਗਾ, ਪਰ ਇੱਦਾਂ ਦੀ ਗੱਲ ਨਹੀਂ ਹੈ। ਕਿਸੇ ਅੱਗੇ ਲੈਵਲ ਤੱਕ ਜਾਣਾ ਹੈ ਜੇ ਤੁਸੀਂ, ਅੱਗੇ ਇੱਕ ਮੁਕਾਮ ਤੱਕ, ਇੱਕ ਆਪਣੇ ਮਾਤਾ ਮਤਲਬ ਪੇਰੈਂਟਸ ਦੀ ਰਿਸਪੈਕਟ ਕਰਵਾਉਣੀ ਹੈ ਤਾਂ ਅੱਗੇ ਤੱਕ ਜਾਣਾ ਹੀ ਪੈਂਦਾ।
ਹੁਣ ਤੁਹਾਡਾ ਟੀਚਾ ਕੀ ਹੈ, ਏਮ ਕੀ ਹੈ?
ਮੇਰਾ ਏਮ ਇਹ ਹੈ ਕਿ ਮੈਂ ਵਧੀਆ ਓਲੰਪਿਕਸ ਵਿੱਚ ਖੇਡਣ ਜਾਵਾਂ। ਓਲੰਪਿਕਸ ਵਿੱਚ ਮੇਰਾ ਸੁਪਨਾ ਹੈ ਖੇਡਣ ਦਾ ਅਤੇ ਅੱਗੇ ਤੱਕ ਵਧਾਂ, ਉਹਦੇ ਲਈ ਮੈਂ ਪ੍ਰੈਕਟਿਸ ਕਰ ਰਹੀ, ਉਹਦੇ ਲਈ ਅੱਗੇ ਵਧ ਰਹੀ ਹਾਂ।
ਕੀ ਇੰਡੀਅਨ ਰਗਬੀ ਟੀਮ ਕੋਈ ਬਣੀ ਹੈ, ਕੋਈ ਫਾਰਮ ਕੀਤੀ?
ਹਾਂਜੀ, ਬਣੀ ਹੈ ਅਤੇ ਮੈਂ ਇੰਡੀਆ ਕੈਂਪ ਵੀ ਲਗਾਇਆ। ਇੰਡੀਆ ਕੈਂਪ 'ਚ ਮੈਂ ਮਤਲਬ ਉੜੀਸਾ 'ਚ ਅਤੇ ਅੱਗੇ ਕੋਸ਼ਿਸ਼ ਰਹੂਗੀ ਕਿ ਵਧੀਆ ਮੈਂ ਟੀਮ 'ਚ ਖੇਡਾਂ, ਅੱਗੇ ਓਲੰਪਿਕਸ ਵਿੱਚ ਖੇਡਾਂ।
ਓਕੇ, ਥੋੜਾ ਗੇਮ ਬਾਰੇ ਦੱਸੋ, ਇਹ 'ਚ ਕਿੰਨੇ ਪਲੇਅਰਸ ਹੁੰਦੇ ਨੇ, ਕਿਸ ਤਰ੍ਹਾਂ ਖੇਡੀ ਜਾਂਦੀ?
ਇਹਦੇ ਵਿੱਚ 12 ਪਲੇਅਰਸ ਹੁੰਦੇ ਆ ਅਤੇ 7 ਪਲੇਅਰ ਪਲੇਅ ਕਰਦੇ ਆ ਅਤੇ ਇਹ ਪਾਸਿੰਗ ਗੇਮ ਹੈ, ਬੈਕ ਪਾਸ ਕਰਦੇ ਆ। ਇਹਦੇ 'ਚ ਬੈਕ ਪਾਸ ਕਰਕੇ ਜੇ ਕੋਈ ਦੂਜੀ ਟੀਮ ਵਾਲੇ ਸਾਨੂੰ ਲੈਣਾ ਤਾਂ ਟੈਕਲ ਕਰਦੇ ਆ ਅਤੇ ਜੇ ਗਰਾਊਂਡ 'ਚੋਂ ਬਾਹਰ ਬੋਲ ਚੱਲ ਜਾਂਦੀ ਹੈ ਤਾਂ ਫਲਾਈ, ਮਤਲਬ ਇੱਕ ਪਲੇਅਰ ਨੂੰ ਫੜ ਕੇ ਫਲਾਈ ਕਰਦੇ ਆ, ਇੱਦਾਂ ਹੀ।
ਉਹ ਜੋ ਧੱਕੇ ਮਾਰਦੇ, ਬੰਦਾ ਦੂਰ ਜਾ ਕੇ ਡਿੱਗਦਾ, ਉਹਨਾਂ ਨੇ ਹੈਲਮੇਟਸ ਵਗੈਰਾ ਪਾਏ ਹੁੰਦੇ, ਉਹ ਕੀ ਹੁੰਦਾ?
ਨਹੀਂ, ਹੈਲਮਟਸ ਨਹੀਂ ਹੁੰਦੇ, ਉਹ ਅਮੈਰੀਕਨ ਫੁੱਟਬਾਲ ਹੁੰਦੀ ਹੈ।
ਓਕੇ,
ਹਾਂਜੀ, ਰਗਬੀ ਵਿੱਚ ਹੈਲਮਟਸ ਨਹੀਂ ਹੁੰਦੇ, ਰਗਬੀ ਵਿੱਚ ਗਾਰਡਸ ਹੁੰਦੇ ਹੈ, ਹੈਡ ਗਾਰਡ ਹੁੰਦਾ ਹੈ, ਗਾਰਡ ਪਾ ਕੇ ਖੇਡ ਸਕਦੇ ਹਾਂ ਅਸੀਂ ਅਤੇ ਉਹ ਟੈਕਲ ਹੁੰਦਾ ਹੈ। ਜਦੋਂ ਕਿਸੇ ਪਲੇਅਰ, ਦੂਜੇ ਟੀਮ ਦੇ ਪਲੇਅਰ ਦੇ ਕੋਲ ਬੋਲ ਹੋਊਗੀ ਤਾਂ ਅਸੀਂ ਉਸੇ ਖੋਹਣ ਲਈ ਇੱਦਾਂ ਨਹੀਂ ਖੋਹ ਸਕਦੇ, ਟੈਕਲ ਕਰ ਸਕਦੇ ਉਹਨੂੰ, ਉਹ ਟੈਕਲ ਵਿੱਚ ਡਿੱਗ ਜਾਂਦਾ ਹੈ।
ਠੀਕ ਹੈ। ਜਿਸ ਤਰ੍ਹਾਂ ਕਬੱਡੀ 'ਚ ਕਰਦੇ, ਜਾਫੀ ਪਾਉਂਦੇ ਜੀ।
ਹਾਂਜੀ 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 ਹਾਂਜੀ, ਟੈਕਲ ਕਰਦੇ ਹਾਂ।
ਹੂੰ ਹੂੰ ਸੋ ਹੁਣ ਕੰਟੀਨਿਊ ਕਰੋਗੇ ਗੇਮ ਨੂੰ?
ਹਾਂਜੀ, ਮੈਂ ਕੰਟੀਨਿਊ ਕਰੂੰਗੀ। ਮੈਨੂੰ ਯੂਨੀਵਰਸਿਟੀ ਵੱਲੋਂ ਵੀ ਅਤੇ ਮੇਰੇ ਕਾਲਜ ਵੱਲੋਂ ਵੀ ਬਹੁਤ ਸਹੂਲਤਾਂ ਮਿਲ ਰਹੀਆਂ ਨੇ ਅਤੇ ਮੈਂ ਇਹੀ ਕੁੜੀਆਂ ਨੂੰ ਕਹਿਣਾ ਚਾਹੂੰਗੀ ਕਿ ਵਧੀਆ ਖੇਡ ਕੇ ਵੀ ਅਸੀਂ ਬਹੁਤ ਕੁਛ ਲੈ ਸਕਦੇ ਹਾਂ।
ਹੂੰ ਹੂੰ ਕਿੰਨੀ ਕੁ ਖੁਸ਼ੀ ਹੈ ਅੱਜ ਮਾਕਾ ਟਰੋਫੀ ਦੀ ਪੰਜਵੀਂ ਵੀ ਸਿਲਵਰ ਜੁਬਲੀ ਮਨਾਈ?
ਮੈਂ ਬਹੁਤ ਖੁਸ਼ੀ ਹੈ ਕਿ ਮੈਂ ਇਸ ਯੂਨੀਵਰਸਿਟੀ ਦਾ ਹਿੱਸਾ ਹਾਂ ਕਿ ਪੂਰੇ ਇੰਡੀਆ 'ਚ ਇਸ ਯੂਨੀਵਰਸਿਟੀ ਨੂੰ ਅੱਜ ਜਾਣਿਆ ਜਾ ਰਿਹਾ ਸਪੋਰਟਸ 'ਚ ਫਸਟ ਨੰਬਰ 'ਤੇ ਅਤੇ ਪੜ੍ਹਾਈਆਂ ਵਿੱਚ ਵੀ ਬਹੁਤ ਅੱਗੇ ਹੈ ਆਪਣੀ ਯੂਨੀਵਰਸਿਟੀ, ਪਰ ਅੱਜ ਸਪੋਰਟਸ ਵਿੱਚ ਮੈਂ ਆਪ ਸਪੋਰਟਸ 'ਚ ਇੱਕ ਮਤਲਬ ਮਾਣ ਮਹਿਸੂਸ ਹੁੰਦਾ ਹੈ ਕਿ ਇੰਨੇ ਵੱਡੀ ਯੂਨੀਵਰਸਿਟੀ ਦਾ ਹਿੱਸਾ।
Thank you. ਸੋ ਇਹ ਸਨ ਜੀ, ਤੁਸੀਂ ਜਜ਼ਬਾ ਦੇਖਿਆ ਲੜਕੀਆਂ ਦਾ, ਕਿਸੇ ਤੋਂ ਵੀ ਘੱਟ ਨਹੀਂ ਹੈ। ਲੜਕਿਆਂ ਦੀ ਗੱਲ ਕਰੀਏ ਜਾਂ ਲੜਕੀਆਂ ਦੀ ਗੱਲ ਕਰੀਏ, ਦੋਵਾਂ ਦਾ ਜੋਸ਼ ਬਰਾਬਰ ਦਾ ਹੈ। ਇੱਥੇ ਢੋਲ ਦਾ ਡੱਗਾ ਜਿਹੜਾ ਲਗਾਇਆ ਜਾ ਰਿਹਾ ਹੈ, ਉਹਦੇ ਉੱਤੇ ਭੰਗੜਾ ਜਿਹੜਾ ਹੈ ਇਹ ਪਾਇਆ ਜਾ ਰਿਹਾ ਹੈ, ਲੜਕੀਆਂ ਵੱਲੋਂ ਵੀ, ਲੜਕਿਆਂ ਵੱਲੋਂ ਵੀ, ਦੋਵਾਂ ਵੱਲੋਂ। ਸੋ ਜਸ਼ਨ ਜਿਹੜਾ ਹੈ ਉਹ ਲਗਾਤਾਰ ਜਾਰੀ ਹੈ ਔਰ ਇਹਨਾਂ ਦੀ ਗੇਮ ਵੀ ਇਹ ਜਾਰੀ ਰੱਖਣਗੇ, ਇਹ ਵੀ ਇਹਨਾਂ ਦਾ ਕਹਿਣਾ ਹੈ। ਸੋ ਆਸ ਕਰਦੇ ਹਾਂ ਕਿ ਆਉਣ ਵਾਲੇ ਜੀਵਨ ਦੇ ਵਿੱਚ ਓਲੰਪਿਕਸ ਖੇਡਣ ਤੇ ਭਾਰਤ ਦਾ ਨਾਮ ਰੋਸ਼ਨ ਕਰਨ।
ਮੈਂ ਬਹੁਤ ਵਧਾਈ ਦਿੰਦਾ ਵੀਸੀ ਸਾਹਿਬ ਨੂੰ, ਜਸਪਾਲ ਸੰਧੂ ਜੀ ਨੂੰ, ਢਿੱਲੋਂ ਸਾਹਿਬ ਨੂੰ, ਸਾਰੇ ਯੂਨੀਵਰਸਿਟੀ ਦੇ ਕੋਚ ਸਾਹਿਬਾਨਾਂ ਨੂੰ ਤੇ ਸਾਰੇ ਖਿਡਾਰੀਆਂ ਨੂੰ, ਖਾਸ ਤੌਰ ਤੇ ਜਿਨ੍ਹਾਂ ਦੀ ਮਿਹਨਤ ਨੇ ਲਗਾਤਾਰ 25ਵੀਂ ਵਾਰ ਜਿਹੜੀ ਮਾਕਾ ਟਰਾਫੀ ਹੈ, ਲਗਾਤਾਰ ਨਹੀਂ, 25ਵੀਂ ਵਾਰ ਜਿਹੜੀ ਮੈਂ ਮਾਕਾ ਟਰਾਫੀ ਜਿਹੜੀ ਜੀਐੱਨਡੀਯੂ ਦੇ ਹਿੱਸੇ ਪਾਈ ਹੈ। ਸੋ ਬਹੁਤ ਵੱਡੀ ਅਚੀਵਮੈਂਟ ਹੈ ਕਿ 25 ਵਾਰ ਜਿਹੜੀ ਮਾਕਾ ਟਰਾਫੀ ਜਿਹੜੀ ਉਹ ਜਿੱਤਣੀ। ਸੋ ਇਹ ਮਿਹਨਤ ਹੈ, ਡੈਡੀਕੇਸ਼ਨ ਹੈ ਸਾਰੇ ਕੋਚਸ ਦੀ, ਖਿਡਾਰੀਆਂ ਦੀ ਤੇ ਸਾਰਾ ਜਿਹੜਾ ਸਟਾਫ ਦੀ। ਸੋ ਮੈਂ ਬਹੁਤ ਖੁਸ਼ੀ ਵੀ ਹੈ ਤੇ ਬਹੁਤ ਵਧਾਈ ਵੀ ਦਿੰਦਾ ਤੇ ਉਮੀਦ ਕਰਦਾ ਆਉਣ ਵਾਲੇ ਸਮੇਂ 'ਚ ਵੀ ਇਸ ਤੋਂ ਵੀ ਜ਼ਿਆਦਾ ਜਿਹੜੀਆਂ ਮੱਲਾਂ ਨੇ ਜੀਐੱਨਡੀਯੂ ਖੇਡਾਂ ਦੇ ਵਿੱਚ ਮਾਰੂਗੀ, ਕਿਉਂਕਿ
ਸਰ, ਤੁਸੀਂ ਨਵੀਂ ਖੇਡ ਪਾਲਿਸੀ ਬਣਾਈ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਕਦੋਂ ਇੰਪਲੀਮੈਂਟ ਕਰਨ ਜਾ ਰਹੇ ਹੋ?
ਇੰਪਲੀਮੈਂਟ ਹੋਣੀ ਸ਼ੁਰੂ ਹੋਈ ਹੋਈ ਹੈ ਜੀ।
ਕਿੰਨੇ ਕੋਚਿਸ ਨੇ ਇਸ ਵੇਲੇ ਟੋਟਲ?
ਨਵੀਂ ਨਵੀਂ ਪਾਲਿਸੀ ਦੇ ਰਾਹੀਂ ਅਸੀਂ 1000 ਕੋਚਸ ਦਾ ਜਿਹੜੇ ਕੇਵਲ ਨਰਸਰੀਜ਼ ਦੇ ਵਿੱਚ ਜਿਹੜਾ ਉਹ ਰੱਖ ਰਹੇ ਹਾਂਗੇ। ਇਸ ਤੋਂ ਇਲਾਵਾ ਅਸੀਂ ਨਵੀਂ ਪਾਲਿਸੀ 'ਚ ਪਹਿਲੀ ਵਾਰ ਸੀ ਕਿ ਜਿਹੜੇ ਖਿਡਾਰੀਆਂ ਨੂੰ ਤਿਆਰੀ ਦੇ ਲਈ ਪੈਸੇ ਦੇਣਾ। ਸੋ ਅਸੀਂ ਏਸ਼ੀਅਨ ਖੇਡਾਂ 'ਚ ਜਿੰਨੇ ਖਿਡਾਰੀ ਗਏ, 8-8 ਲੱਖ ਰੁਪਇਆ ਸਰ ਨੂੰ ਤਿਆਰੀ ਦੇ ਲਈ ਦਿੱਤਾ ਤੇ ਹੁਣ ਓਲੰਪਿਕ ਲਈ ਜਿੰਨੇ ਪਾਰਟੀਸਪੇਟ ਕਰ ਚੁੱਕਾ, ਸਰ ਨੂੰ 15-15 ਲੱਖ ਰੁਪਇਆ ਜਿਹੜਾ ਤਿਆਰੀ ਦੇ ਲਈ ਜਿਹੜਾ ਪੰਜਾਬ ਸਰਕਾਰ, ਜਿਹੜੀ ਮਾਨ ਸਾਹਿਬ ਦੀ ਸਰਕਾਰ ਹੈ ਜਿਹੜੀ, ਉਹ ਦੇ ਰਹੀ ਹੈਗੀ। ਤੇ ਬਾਕੀ ਇਕਵਿਪਮੈਂਟ ਦੇ ਲਈ, ਕੋਚਿਸ ਦੇ ਲਈ।
ਸਰ, ਹਾਲੇ ਕਿ ਯੂਪੀ ਦੇ ਵਿੱਚ ਜਿਹੜਾ ਸਿਲਵਰ ਮੈਡਲ ਹੈ ਜਾਂ ਬ੍ਰੌਂਜ਼ ਮੈਡਲ ਹੈ, ਉਹਨੂੰ 1 ਲੱਖ ਰੁਪਈਆ, ਇੱਥੇ ਗੋਲਡ ਮੈਡਲ ਵਾਲੇ ਨੂੰ 1 ਲੱਖ ਰੁਪਈਆ, ਮਤਲਬ ਜਿਹੜਾ ਪ੍ਰਾਈਜ਼ ਮਨੀ ਹੈ ਜਿਹੜਾ ਇੱਥੇ ਜਿੱਤ ਕੇ ਆਉਂਦਾ, ਪੰਜਾਬ ਸਰਕਾਰ ਦੀ ਗੱਲ ਕਰ ਰਹੇ ਆ।
ਤੇ ਸਾਡੀਆਂ ਹੋਰ ਬੜੀਆਂ ਚੀਜ਼ਾਂ ਨੇ। ਯੂਪੀ ਵਾਲੇ ਨੇ ਤਿਆਰੀ ਲਈ ਕੁਝ ਨਹੀਂ ਦਿੱਤਾ ਸੀ, ਤਿਆਰੀ ਲਈ ਪੈਸੇ ਦਿੱਤੇ। ਸੋ ਹਰੇਕ ਸਟੇਟ ਦਾ ਆਪਦਾ ਹੈਗਾ। ਅਸੀਂ 100% ਨੌਕਰੀ ਦੀ ਗਾਰੰਟੀ ਵੀ ਜਿਹੜੀ ਪੰਜਾਬ ਵੱਲੋਂ ਜਿਹੜੀ ਦਿੱਤੀ ਗਈ ਹੈਗੀ,
ਆਉਣ ਵਾਲੇ ਸਮੇਂ 'ਚ ਵਧਾਈ ਜਾਏਗੀ ਰਾਸ਼ੀ।
ਉਹਦੇ ਲਈ ਵੀ ਚਲੋ ਆਉਣ ਵਾਲੇ ਸਮੇਂ 'ਚ ਸੀਐਮ ਸਾਹਿਬ ਦਾ ਪ੍ਰੈਰੋਗੇਟਿਵ ਹੈ, ਉਹ ਕਰ ਲਾਂਗੇ। ਪਰ ਹੋਰ ਬੜੀਆਂ ਫੈਸਿਲਿਟੀਜ਼ ਆ ਜਿਹੜੀਆਂ ਸਰਕਾਰੀ ਨੌਕਰੀ, ਸਾਰੀ ਜ਼ਿੰਦਗੀ ਦੀ ਨੌਕਰੀ ਹੈ ਜਿਹੜੀ ਪੰਜਾਬ ਸਰਕਾਰ ਜਿਹੜੀ ਆ ਦੇ ਰਹੀ ਹੈ।
ਪਿੰਡਾਂ 'ਚ ਜਾ ਕੇ ਚੁਣਨੇ ਸਨ ਆਪਾਂ ਖਿਡਾਰੀ, ਪਿੰਡਾਂ 'ਚ ਜਾ ਕੇ ਚੁਣਨੇ ਸੀਗੇ, ਪਿੰਡਾਂ 'ਚ ਜਾ ਕੇ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਪਿੰਡਾਂ 'ਚ ਜਾ ਕੇ
ਪਿੰਡਾਂ 'ਚ ਜਾ ਕੇ ਜਿਹੜਾ ਟੈਲੈਂਟ ਲੱਭਣਾ ਸੀਗਾ, ਜਾ ਕੇ ਆਪਾਂ ਕੈਂਪਸ ਵਗੈਰਾ ਲਗਾ।
ਅਸੀਂ ਟੈਲੈਂਟ ਤਾਂ ਲੱਭ ਹੀ ਰਹੇ ਸੀ, ਪਿੰਡਾਂ 'ਚ ਨਰਸਰੀਜ਼ ਹੀ ਖੋਲ੍ਹ ਰਹੇ ਹਾਂ ਜੀ, ਸਪੋਰਟਸ ਨਰਸਰੀਜ਼। 1000 ਸਪੋਰਟਸ ਨਰਸਰੀ ਪੂਰੇ ਪੰਜਾਬ 'ਚ ਜਿਹੜੀ ਅਸੀਂ ਖੋਲ੍ਹਣ ਜਿਹੜੀ ਆ ਉਹ ਜਾ ਰਹੇ ਹਾਂ, ਜਿਹਦੇ 'ਚ 250 ਜਿਹੜੀਆਂ ਪਹਿਲੇ ਫੇਜ਼ 'ਚ ਬੜੀ ਜਲਦੀ ਜਿਹੜੀਆਂ ਖੋਲ੍ਹਣਗੀਆਂ, ਉਹਨਾਂ ਦੇ ਵਿੱਚੋਂ ਪਿੰਡਾਂ ਦੇ ਵਿੱਚ ਹੀ ਖੋਲ੍ਹਣਗੀਆਂ। ਉੱਥੋਂ ਹੀ ਜਿਹੜੇ ਬੱਚੇ ਨਰਸਰੀ 'ਚ ਅੱਛਾ ਪਰਫਾਰਮ ਕਰਨਗੇ, ਉਹਨਾਂ ਨੂੰ ਜਿਹੜਾ ਡਿਸਟ੍ਰਿਕਟ ਹੈੱਡਕੁਆਟਰ ਤੇ ਜਿਹੜੇ ਸੈਂਟਰ ਆਫ ਐਕਸਲੈਂਸ ਬਣਾਉਣੇ ਆ, ਉੱਥੇ ਲੱਗ ਜਿਹੜਾ ਟ੍ਰੇਨ ਆ ਜਿਹੜਾ ਉਹ ਕੀਤਾ ਜਾਊਗਾ।
ਮੇਰਾ ਨਾਮ ਸਤਪਾਲ ਸੋਖੀ ਹੈ ਜੀ, ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਸੈਨੇਟ ਮੈਂਬਰ ਹਾਂ ਜੀ।
ਹਾਂਜੀ, ਅੱਜ ਜਿਹੜੀ ਹੈ ਪੰਜਵੀਂ ਵਾਰੀ ਸਿਲਵਰ ਜੁਬਲੀ ਮਨਾਈ ਜਾ ਰਹੀ ਹੈ ਮਾਕਾ ਟਰੋਫੀ ਦੀ।
ਹਾਂਜੀ, ਇਹ ਇੱਕ ਬਹੁਤ ਵੱਡੀ ਜਿੱਤ ਹੈ ਜੀ ਪੰਜਾਬ ਵਾਸਤੇ, ਗੁਰੂ ਨਾਨਕ ਦੇਵ ਯੂਨੀਵਰਸਿਟੀ ਵਾਸਤੇ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਪੜ੍ਹਦੇ ਬੱਚਿਆਂ ਵਾਸਤੇ ਬੜੀ ਮਾਣ ਵਾਲੀ ਗੱਲ ਹੈ ਕਿ ਪੰਜਵੀਂ ਵਾਰ ਮਾਨਯੋਗ ਰਾਸ਼ਟਰਪਤੀ ਜੀ ਨੇ ਇਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੂੰ ਇਹ ਟਰੋਫੀ ਦਿੱਤੀ ਹੈ ਕਿ ਇਹ ਜਿਹੜਾ ਖਿਤਾਬ ਹੈ, ਇਹ ਜਿਹੜੀ ਟਰੋਫੀ ਹੈ, ਇਹ ਇੰਡੀਆ ਦੀ ਸਭ ਤੋਂ ਵੱਡੀ ਜਿਹੜੀ ਆ ਮਾਣ ਵਾਲੀ ਗੱਲ ਹੈ, ਸਭ ਤੋਂ ਵੱਡੀ ਟਰੋਫੀ ਹੈ। ਤੇ ਸਿਲਵਰ ਜੁਬਲੀ ਜਿਹੜੀ ਹੈ ਪੰਜਵੀਂ ਵਾਰ ਜਿਹੜੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਇਹ ਜਿੱਤ ਕੇ ਲੈ ਕੇ ਆਈ ਹੈ, ਸਾਡੇ ਪੰਜਾਬ ਵਾਸਤੇ, ਪੰਜਾਬੀਅਤ ਵਾਸਤੇ, ਪੰਜਾਬ ਦੇ ਸਟੂਡੈਂਟਾਂ ਵਾਸਤੇ ਬੜੀ ਮਾਣ ਵਾਲੀ ਗੱਲ ਹੈ।
ਸਪੋਰਟਸ ਦੇ ਖਿਡਾਰੀਆਂ ਵਾਸਤੇ ਕਿੰਨਾ ਕੁ ਵੱਡਾ ਯੋਗਦਾਨ ਮੰਨਦੇ ਹੋ?
ਇਹ ਹੈ ਜੀ ਸਪੋਰਟਸ ਦੇ ਖਿਡਾਰੀਆਂ ਵਾਸਤੇ ਜੀ। ਮਾਨਯੋਗ ਖੇਡ ਮੰਤਰੀ ਜਿਹੜੇ ਆ ਕੁਝ ਹੀ ਪਲਾਂ ਦੇ ਵਿੱਚ ਮੀਤ ਹੇਰ ਜੀ ਪਹੁੰਚਣ ਵਾਲੇ ਨੇ, ਉਹ ਬੱਚਿਆਂ ਨੂੰ ਇਨਾਮ ਵੀ ਦੇਣਗੇ, ਮਨ ਦਾ ਮਾਨ ਸਨਮਾਨ ਵੀ ਦੇਣਗੇ, ਕਿਉਂਕਿ ਇਹ ਇੱਕ ਪੰਜਾਬ ਵਾਸਤੇ ਬੜੀ ਵੱਡੀ ਜਿੱਤ ਹੈ। ਲੋਕ ਕਹਿੰਦੇ ਨੇ ਇੱਥੇ ਸਪੋਰਟਸ ਦੇ ਵਿੱਚ ਜਿਹੜੀ ਆ ਉਹ ਪੰਜਾਬ ਪਿੱਛੇ ਆ, ਇਹ ਚੀਜ਼ ਦਾ ਸਬੂਤ ਹੈ ਕਿ ਸਿਲਵਰ ਜੁਬਲੀ ਪੰਜਵੀਂ ਵਾਰ ਜਿਹੜੀ ਹੈ ਇਹ ਟਰੋਫੀ ਜਿਹੜੀ ਹੈ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੂੰ ਮਿਲੀ ਹੈ।
ਵੀਸੀ ਜਸਪਾਲ ਸਿੰਘ ਸੰਧੂ ਦੇ ਜਦੋਂ ਦੇ ਆਏ ਨੇ, ਉਹਨਾਂ ਨੇ ਖੁਦ ਜਿਹੜੇ ਆਪਣੇ ਵਾਰੀ ਆਪਣੇ ਟੈਨਿਓਰ 'ਚ ਤੀਸਰੀ ਵਾਰੀ ਇਹ ਹਾਸਲ ਕਰ ਲਈ ਹੈ।
ਇਹ ਮਾਨਯੋਗ ਜਸਪਾਲ ਸਿੰਘ ਜਿਹੜੇ ਸਾਡੇ ਵਾਈਸ ਚਾਂਸਲਰ, ਬਹੁਤ ਕਾਬਲ ਜਿਹੜੇ ਆ ਸਾਡੇ ਡਾਕਟਰ ਸਾਹਿਬ ਵਾਈਸ ਚਾਂਸਲਰ ਨੇ। ਸਿਰਫ ਇਹੋ ਹੀ ਨਹੀਂ ਆ, ਇਹ ਇੰਡੀਆ ਦੀ ਵਿੱਚ ਨੰਬਰ 1 ਰੈਂਕ ਦੇ ਵਿੱਚ ਆ ਉਹ ਯੂਨੀਵਰਸਿਟੀ ਆ। ਇਹ ਨੈਕ ਰੈਂਕ ਜਿਹੜਾ ਇੰਡੀਆ ਦਾ ਸਭ ਤੋਂ ਵਧੀਆ ਰੈਂਕ ਹੁੰਦਾ ਸਾਰੀਆਂ ਯੂਨੀਵਰਸਿਟੀਆਂ ਦੇ ਸਾਰੇ ਉਹ ਇਹਨਾਂ ਨੂੰ ਦਿੰਦੇ ਨੇ, ਉਹਦੇ ਵਿੱਚ ਵੀ ਨੰਬਰ 1 ਯੂਨੀਵਰਸਿਟੀ ਹੈ ਇਹ ਗੁਰੂ ਨਾਨਕ ਦੇਵ ਯੂਨੀਵਰਸਿਟੀ। ਉਹ ਵੀ ਸਰਦਾਰ ਜਸਪਾਲ ਸਿੰਘ ਦੀ ਦੇਣ ਹੈ ਕਿ ਉਹਨਾਂ ਨੇ ਏਡੀ ਵੱਡੀ ਜਿਹੜਾ ਰੈਂਕ ਜਿਹੜਾ ਉਹ ਲੈ ਕੇ ਦਿੱਤਾ।
ਬੱਚਿਆਂ ਦਾ ਤੋਹਫਾ ਆ, ਯੂਨੀਵਰਸਿਟੀ ਵਾਸਤੇ ਬੜੀ ਤਕੜੀ ਉਪਲਬਧੀ ਆ ਜੀ। ਇਹ 25ਵੀਂ ਵਾਰੀ, ਟੋਟਲ 25 ਵਾਰੀ ਕਿਸੇ ਇੱਕ ਟਰੋਫੀ ਨੂੰ ਕਬਜ਼ਾ ਕਰਕੇ ਰੱਖਣਾ ਅਤੇ ਜਦੋਂ ਤੁਸੀਂ ਰਾਸ਼ਟਰਪਤੀ ਭਵਨ 'ਚ ਜਾਓ ਤੇ ਉਹ ਤੁਹਾਨੂੰ ਪਹਿਲਾਂ ਹੀ ਕਹਿ ਦੇਣ ਤੁਸੀਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਜੇ, ਕਿ ਉਹਨਾਂ ਦੇ ਮਨ ਦੇ ਵਿੱਚ ਪਹਿਲਾਂ ਹੀ ਆ ਕਿ ਜੇ ਇਸ ਟਰੋਫੀ ਨੂੰ ਕੋਈ ਜਿੱਤ ਸਕਦਾ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਜਿੱਤ ਸਕਦੀ ਆ। ਤੇ 25 ਸਾਲ 25ਵੀਂ ਵਰ੍ਹੇਗੰਢ ਸਿਲਵਰ ਜੁਬਲੀ ਦੇ ਤੌਰ ਤੇ ਬੱਚਿਆਂ ਦੇ ਵਿੱਚ ਖੁਸ਼ੀ ਆ, ਸਟਾਫ ਮੈਂਬਰ ਦੇ ਵਿੱਚ ਖੁਸ਼ੀ ਆ। ਸਾਡੇ ਮਾਨਯੋਗ ਵਾਈਸ ਚਾਂਸਲਰ ਜੀ, ਜਿਹੜੀਆਂ ਉਹਨਾਂ ਨੇ ਪਾਲਿਸੀਆਂ ਸਪੋਰਟਸ ਪ੍ਰਤੀ ਬਣਾਈਆਂ ਨੇ, ਸਾਡੇ ਰਜਿਸਟਰਾਰ ਸਾਹਿਬ ਨੇ, ਡੀਨ ਅਕੈਡਮਿਕ ਲਾ ਲਓ, ਸਾਰੀ ਐਡਮਿਨਿਸਟ੍ਰੇਸ਼ਨ, ਪ੍ਰਿੰਸੀਪਲ ਸਾਡੇ ਕਾਲਜਾਂ ਦੇ, HOD ਸਾਡੇ ਜਿਹੜੇ ਨੇ ਕਾਲਜਾਂ ਦੇ, ਜਿਹੜੀਆਂ ਉਹਨਾਂ ਨੇ ਸਪੋਰਟਸ ਪ੍ਰਤੀ ਜਿਹੜਾ ਆਪਣਾ ਹਾਂ ਪੱਕੀ ਨਾਰਾ ਮਾਰਿਆ ਜਿਹੜਾ ਜੀ, ਇਹ ਸਾਰੀ ਉਸ ਚੀਜ਼ ਦੀ ਅਚੀਵਮੈਂਟ ਹੈ ਜੀ।
ਜੀ, ਅੱਜ ਸਰਕਾਰ ਨੇ ਜਿਹੜੇ ਨੇ ਕੋਚਿਸ ਦੀ ਗਿਣਤੀ ਵਧਾਈ ਹੈ, ਭਾਵੇਂ ਫਿਲਹਾਲ ਖੈਰ ਉਹ ਇੰਪਲੀਮੈਂਟ ਬਹੁਤ ਸਹੀ ਤਰੀਕੇ ਨਾਲ ਨਹੀਂ ਹੋ ਸਕਿਆ, ਲੇਕਿਨ ਪੰਜਾਬ ਦੇ ਵਿੱਚ ਜਿਹੜਾ ਟੈਲੈਂਟ ਹੈ ਉਹ ਕਿਤੇ ਨਾ ਕਿਤੇ ਲੁਕਿਆ ਰਹਿ ਗਿਆ ਜਾਂ ਉਹਦੀ ਪਾਲਿਸ਼ ਨਹੀਂ ਹੋ ਸਕੀ। ਇਹਨੂੰ ਕਿਸ ਤਰ੍ਹਾਂ ਸਮਝਦੇ ਹੋ ਗੱਲ ਨੂੰ?
ਦੇਖੋ, ਮੈਂ ਇੱਕੋ ਚੀਜ਼ 'ਚ ਬਲੀਵ ਕਰਦਾ ਜੀ ਕਿ ਆਪਣਾ ਪੰਜਾਬ ਇੱਕ ਰੂਰਲ ਏਰੀਆ ਵਾ, ਜਿਹਦੇ 'ਚ 75% ਤੋਂ ਵੱਧ ਜਿਹੜੇ ਨੇ ਰੂਰਲ ਏਰੀਆ 'ਚ ਬੱਚੇ, ਸਾਡਾ ਰਾਅ ਮਟੀਰੀਅਲ ਰੂਰਲ ਏਰੀਆ ਦੇ ਵਿੱਚ ਨੇ ਜੀ। 25% ਆ, 25% ਦੇ ਵਿੱਚ ਅਸੀਂ ਕਈ ਵਾਰੀ ਸਹੂਲਤਾਂ ਦੇ ਦਿੰਦੇ ਆ, ਪਰ 25 ਜਿਹੜੇ 75% ਨੇ ਉਸ ਚੀਜ਼ ਤੋਂ ਵਾਂਝੇ ਰਹਿ ਜਾਂਦੇ ਆ। ਹੁਣ ਨਵੀਂ ਜਿਹੜੀ ਪਾਲਿਸੀ ਗਵਰਨਮੈਂਟ ਨੇ ਇੰਪਲੀਮੈਂਟ ਜਾਂ ਕੀਤੀ ਆ ਜਾਂ ਕਰਨ ਜਾ ਰਹੇ ਨੇ, ਉਹਦੇ 'ਚ ਸ਼ਾਇਦ ਨਰਸਰੀਜ਼ ਜਿਹੜੀਆਂ ਨੇ ਉਹ ਪਿੰਡ ਲੈਵਲ ਤੇ ਬਣਾਈਆਂ ਜਾ ਰਹੀਆਂ ਨੇ, ਉਹ 'ਚ ਕੋਚਿਸ ਦੀ ਗਿਣਤੀ ਵੀ ਜਿਹੜੀ ਵਧਾਈ ਜਾਊਗੀ। ਉਹਦਾ ਕੀ ਫਾਇਦਾ ਨਿਕਲ ਕੇ ਆਉਂਦਾ, ਜਿੰਨਾ ਚਿਰ ਕੋਈ ਚੀਜ਼ ਇੰਪਲੀਮੈਂਟ ਨਹੀਂ ਹੋ ਜਾਂਦੀ ਓਨਾ ਚਿਰ ਉਹਦਾ ਕੀ ਦੱਸਿਆ ਨਹੀਂ ਜਾ ਸਕਦਾ।
ਮੈਨੂੰ ਲੱਗਦਾ ਹਾਲੇ ਰਿਵਾਰਡ ਵੀ ਜਿਹੜਾ ਨਾ ਖਿਡਾਰੀਆਂ ਨੂੰ ਜਿਹੜੀ ਬਾਕੀ ਸਟੇਟਸ ਦੇ ਬਨਿਸਬਤ ਪੰਜਾਬ ਦੇ ਵਿੱਚ ਘੱਟ ਦੇਖਣ ਨੂੰ ਮਿਲ ਰਿਹਾ।
ਦੇਖੋ, ਇਹ ਆਪੋ ਆਪਣੇ ਸਟੇਟ ਟੂ ਸਟੇਟ ਪਾਲਿਸੀਜ਼ ਨੇ ਜੀ। ਸਟੇਟ ਕੀ ਕਰਦੀ, ਸਾਡੀ ਯੂਨੀਵਰਸਿਟੀ ਜਿਹੜੀ ਆ, ਅਸੀਂ ਤੇ ਮਾਣ ਸਤਿਕਾਰ ਜਿੰਨਾ ਵੀ ਇੱਕ ਸਾਡੇ ਸ਼ੂਟਰਸ ਨੇ ਜਾਂ ਓਲੰਪਿਕ ਖੇਡ ਕੇ ਆਏ ਨੇ, ਏਸ਼ੀਅਨ ਗੇਮਸ ਖੇਡ ਕੇ ਆਏ, ਤੁਸੀਂ ਵੇਖਿਆ 19 ਬੱਚਿਆਂ ਨੇ ਏਸ਼ੀਅਨ ਗੇਮਸ ਦੇ ਵਿੱਚ ਪਾਰਟਿਸਿਪੇਟ ਕੀਤਾ ਗੁਰੂ ਨਾਨਕ ਦੇਵ ਯੂਨੀਵਰਸਿਟੀ, ਜਿਸ 'ਚੋਂ 12 ਮੈਡਲ ਨੇ ਤੇ 50 ਦੇ ਕਰੀਬ ਬੱਚਿਆਂ ਨੇ ਵਰਲਡ ਯੂਨੀਵਰਸਿਟੀ ਗੇਮਸ ਜਿਹੜੀਆਂ ਚਾਈਨਾ ਦੇ ਵਿੱਚ ਹੋਈਆਂ ਸੀ ਉਹ 'ਚ ਪਾਰਟਿਸਿਪੇਟ ਕੀਤਾ ਸੀ, ਉਹਦੇ 'ਚ ਵੀ 13 ਮੈਡਲ ਸੀਗੇ ਸਾਡੀ ਯੂਨੀਵਰਸਿਟੀ ਦੇ। ਯੂਨੀਵਰਸਿਟੀ ਮੋਟੀਵੇਟ ਕਰ ਰਹੀ ਆ, ਪ੍ਰਾਈਜ਼ ਮਨੀ ਵੀ ਦੇ ਰਹੀ ਆ, ਕੈਸ਼ ਅਵਾਰਡ ਦੇ ਰਹੀ ਆ। 2.5 ਕਰੋੜ ਦੇ ਕਰੀਬ ਕੈਸ਼ ਅਵਾਰਡ ਅਸੀਂ ਜਿਹੜਾ ਇੰਟਰ ਯੂਨੀਵਰਸਿਟੀ ਇੰਟਰਨੈਸ਼ਨਲ ਬੱਚਿਆਂ ਨੂੰ ਅਸੀਂ ਖੇਲੋ ਇੰਡੀਆ ਦੇ ਵਿੱਚ ਡਿਸਟ੍ਰੀਬਿਊਟ ਕੀਤਾ। ਬੱਚੇ ਬਹੁਤ ਖੁਸ਼ ਨੇ। ਬੱਚੇ ਅੱਜ ਕੱਲ੍ਹ ਕੀ ਚਾਹੁੰਦੇ? ਬੱਚੇ ਚਾਹੁੰਦੇ ਨੇ ਵੀ ਸਾਨੂੰ ਥੋੜ੍ਹਾ ਮੋਟੀਵੇਟ ਕੀਤਾ ਜਾਵੇ। ਵੇਖੋ, ਐਗਜ਼ਾਮ ਦੀ ਸਹੂਲਤ ਕਿੱਡੀ ਵਧੀਆ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ ਦਿੱਤੀ ਆ ਕਿ ਜਦੋਂ ਬੱਚਾ ਸਪੋਰਟਸ ਤੋਂ ਅਵੇਲੇਬਲ ਹੋਵੇ, ਜਦੋਂ ਉਹਦੇ ਕੋਲ ਟਾਈਮ ਹੋਵੇ, ਉਦੋਂ ਆ ਕੇ ਸਾਡੇ ਕੋਲ ਆਪਣਾ ਐਗਜ਼ਾਮ ਦੇ ਲੇ। ਕਿਉਂਕਿ ਮੈਂ ਸਪੋਰਟਸ ਵਾਲੇ ਬੱਚਿਆਂ ਨੂੰ ਇਹ ਵੀ ਕਹਿਣਾ ਚਾਹੂੰਗਾ ਕਿ ਇਕੱਲੀ ਸਪੋਰਟਸ ਦੇ ਨਾਲ ਨਹੀਂ, ਪੜ੍ਹਨਾ ਵੀ ਬੜਾ ਜ਼ਰੂਰੀ ਆ। ਜਿੰਨਾ ਚਿਰ ਉਹਨਾਂ ਦੀ ਗ੍ਰੈਜੂਏਸ਼ਨ ਨਹੀਂ ਹੋਊਗੀ, ਓਨਾ ਚਿਰ ਉਹ ਕਿਤੇ ਅਗਾਂਹ ਚੰਗੀ ਜੌਬ ਤੇ ਵੀ ਨਹੀਂ ਜਾ ਸਕਣਗੇ ਜੀ। ਮੇਰੀ ਤਾਂ ਸਾਰੇ ਇਹੋ ਬੇਨਤੀ ਬੱਚਿਆਂ ਨੂੰ ਜੀ।
ਸਰ, ਇੱਕ ਤੁਹਾਡੇ ਸਟੂਡੈਂਟ ਨੂੰ ਅਰਜਨ ਅਵਾਰਡ ਵੀ ਸ਼ਾਇਦ ਮਿਲਣ ਜਾ ਰਿਹਾ, ਉਹ ਕੀ ਹੈ, ਉਹਦੇ ਕਿਹੜੀ
ਹਾਂਜੀ, ਐਸ਼ਵਰਿਆ ਪ੍ਰਤਾਪ ਤੋਮਰ ਹੈ ਜੀ, ਉਹਨੂੰ ਅਰਜੁਨ ਅਵਾਰਡ ਮਿਲਿਆ ਆ 9 ਤਰੀਕ ਨੂੰ। ਉਹ ਸ਼ੂਟਿੰਗ ਦੇ ਵਿੱਚ ਆ, ਉਹਨੇ ਵਰਲਡ ਰਿਕਾਰਡ ਵੀ ਕੀਤਾ, ਏਸ਼ੀਅਨ ਗੇਮ ਦੇ ਵਿੱਚ ਵੀ ਮੈਡਲ ਨੇ ਤੇ ਵਰਲਡ ਯੂਨੀਵਰਸਿਟੀ ਦੇ ਵਿੱਚ ਵੀ ਮੈਡਲ ਨੇ ਉਹਦੇ ਹੈਗੇ ਨੇ ਜੀ।
ਤੁਸੀਂ ਕੀ
ਇਸ ਦੇ ਨਾਲ ਇੱਕ ਲੜਕੀ ਸਾਡੀ ਕੈਨੋ ਦੇ ਵਿੱਚ ਆ ਜੀ, ਪੈਰਾ ਕੈਨੋ ਦੇ ਵਿੱਚ, ਉਹ ਵੀ HMV ਦੇ ਵਿੱਚ ਐਡਮਿਸ਼ਨ ਆ ਉਹਦੀ। ਉਹਦਾ ਵੀ ਮੈਂ ਤੁਹਾਨੂੰ ਨਾਂ ਦੱਸਦਾ ਆ, ਉਹਨੂੰ ਵੀ ਅਰਜੁਨ ਅਵਾਰਡ ਮਿਲਿਆ। ਸਾਨੂੰ ਕੱਲ ਜਦੋਂ ਉੱਥੇ ਮਿਲੀ ਆ ਲੜਕੀ, ਉਦੋਂ ਸਾਨੂੰ ਉਹਦਾ ਪਤਾ ਲੱਗਾ ਆ। ਮੈਂ ਇੱਕ ਮਿੰਟ 'ਚ ਤੁਹਾਨੂੰ ਉਹਨਾਂ ਦਾ।
ਢਿੱਲੋਂ ਸਾਹਿਬ, ਜਿਹੜੇ ਨੌਜਵਾਨ ਨਸ਼ਿਆਂ 'ਚ ਡੁੱਬ ਰਹੇ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ, ਜੇ ਪਾਲਿਸੀਜ਼ ਚੰਗੀਆਂ ਸਪੋਰਟਸ ਲਈ ਬਣ ਜਾਣ, ਚੰਗੀਆਂ ਸਪੋਰਟਸ ਲਈ ਪਾਲਿਸੀਜ਼ ਬਣ ਜਾਣ, ਜਿਹੜਾ ਨੌਜਵਾਨਾਂ ਦਾ ਜਾਂ ਬੱਚਿਆਂ ਦਾ ਜਿਹੜਾ ਇੱਕ ਵਿਹਲਾ ਟਾਈਮ ਕਹਿ ਲਓ, ਜਿਹਨੂੰ ਆਪਾਂ ਕਹਿ ਲੈਂਦੇ ਆ, ਜੇ ਉਹਨੂੰ ਡਿਵਰਟ ਕਰਕੇ ਤੇ ਸਪੋਰਟਸ ਦੇ ਵਿੱਚ ਲਿਆਂਦਾ ਜਾਵੇ, ਗਰਾਊਂਡ ਦੇ ਵਿੱਚ ਉਹਨਾਂ ਨੂੰ ਡਿਵਰਟ ਕੀਤਾ ਜਾਵੇ। ਵੇਖੋ, ਖਾਲੀ ਦਿਮਾਗ ਸ਼ੈਤਾਨ ਦਾ ਘਰ ਕਹਿ ਦਿੰਦੇ ਆ ਕਹਾਵਤ ਆ। ਜੇ ਉਹਨੂੰ ਉਸ ਖਾਲੀ ਸਮੇਂ ਨੂੰ ਗਰਾਊਂਡਾਂ ਦੇ ਵਿੱਚ ਲਿਆ ਕੇ ਉਹਦਾ ਇੰਟਰਸਟ ਉਹਨਾਂ ਦਾ ਉਸ ਚੀਜ਼ ਵੱਲ ਪੈਦਾ ਕਰ ਦਿੱਤਾ ਜਾਵੇ, ਤੇ ਮੈਂ ਸਮਝਦਾ ਕੋਈ ਬੱਚਾ ਨਸ਼ੇ ਵੱਲ ਜਾਊਗਾ। ਬਾਕੀ ਪੰਜਾਬ ਨੂੰ ਉੱਦਾਂ ਵੀ ਬਦਨਾਮ ਕਰਨ ਵਾਸਤੇ ਵੀ ਕਈ ਚੀਜ਼ਾਂ ਕਰਦੀਆਂ ਦੂਜੀਆਂ ਬਾਹਰਲੀਆਂ ਕੰਟਰੀਆਂ, ਕੈਨੇਡਾ, ਅਮਰੀਕਾ ਦੇ ਵਿੱਚ ਥੋੜ੍ਹਾ ਨਸ਼ਾ ਜੀ, ਜਾਂ ਹੋਰ ਇੰਡੀਆ ਦੀਆਂ ਸਟੇਟਾਂ 'ਚ ਥੋੜ੍ਹਾ ਨਸ਼ਾ। ਪੰਜਾਬ ਨੂੰ ਇੱਕ ਜਾਣਬੁੱਝ ਕੇ ਵਾਰੀ ਟਾਰਗੇਟ ਵੀ ਕੀਤਾ ਜਾਂਦਾ ਜੀ। ਇਸ ਕਰਕੇ ਮੇਰੀ ਤੇ ਬੇਨਤੀ ਸਾਰੇ ਪਲੇਅਰਸ ਨੂੰ, ਸਾਰੇ ਯੰਗਸਟਰ ਨੂੰ ਇਹੋ ਹੀ ਆ ਵੀ ਨਸ਼ੇ ਤੋਂ ਦੂਰ ਰਹੋ, ਗੇਮਾਂ ਕਰੋ। ਪੇਰੈਂਟਸ ਨੂੰ ਖਾਸ ਕਰਕੇ ਬੇਨਤੀ ਹੈ, ਕਈ ਵਾਰੀ ਪੇਰੈਂਟਸ ਨੂੰ ਇਹ ਗੱਲ ਕਹੀਦੀ ਆ ਕਿ ਤੁਸੀਂ ਬੱਚਿਆਂ ਨੂੰ ਸਪੋਰਟਸ ਵੱਲ ਪਾਓ, ਉਹ ਕਹਿੰਦੇ ਸਾਡਾ ਬੱਚਾ ਇੰਟਰਸਟ ਨਹੀਂ ਲੈਂਦਾ। ਪਰ ਮੈਂ ਇੱਕ ਬੇਨਤੀ ਕਰਾਂਗਾ ਵੀ ਕਿਹੜਾ ਬੱਚਾ ਸਕੂਲ ਜਾਣ ਨੂੰ ਛੋਟਾ ਬੱਚਾ ਇੰਟਰਸਟ ਲੈਂਦਾ? ਅਸੀਂ ਸਵੇਰੇ ਨਵਾ ਧਵਾ ਕੇ ਉਹਨੂੰ ਜੂਡੋ ਫੜ ਕੇ ਤੇ ਗੱਡੀ 'ਚ ਬਿਠਾ ਕੇ, ਟੈਂਪੂਆਂ 'ਚ ਬਿਠਾ ਕੇ ਸਕੂਲੇ ਭੇਜਦੇ ਹਾਂ। ਜੇ ਸਾਡੇ ਪੇਰੈਂਟਸ ਇਸ ਚੀਜ਼ ਨੂੰ ਕਰਨਾ ਸ਼ੁਰੂ ਕਰ ਦੇਣ, ਉਹਨਾਂ ਨੂੰ ਗਰਾਊਂਡ ਦੇ ਵਿੱਚ ਧੱਕੇ ਨਾਲ ਲਿਆਉਣਾ ਸ਼ੁਰੂ ਕਰ ਦੇਣ, ਔਰ ਬੱਚੇ ਦਾ ਆਪਣੇ ਆਪ ਇੰਟਰਸਟ ਪੈਦਾ ਹੋ ਜਾਣਾ। ਉਹ ਕਿਤੇ ਨਾ ਕਿਤੇ ਰਾਅ ਮਟੀਰੀਅਲ ਨਿਕਲ ਕੇ ਤੇ ਇੰਡੀਆ ਵਾਸਤੇ, ਸਾਡੇ ਪੰਜਾਬ ਵਾਸਤੇ ਇੱਕ ਬਹੁਤ ਹੀ ਤਰੱਕੀ ਸਪੋਰਟਸ ਵਿੱਚ ਕਰਾ ਸਕਦੇ ਨੇ।